ਥੋੜਾ ਥੋੜਾ ਦੂਰ ਹੋ ਜਾਓ ਜੀ ਰੱਸੀਆਂ ਤੋਂ। ਸਾਡੇ ਚੀਮਾ ਸਾਹਿਬ ਆ ਗਏ, ਨਾਲ ਹੀ ਸਾਡੇ ਐਮਐਲਏ ਸਾਹਿਬ ਗੁਰਦੇਵ ਸਿੰਘ ਜੀ ਮਾਨ, ਉਹ ਵੀ ਆ ਗਏ। ਕਿਰਪਾ ਕਰਕੇ ਸਾਰੇ ਸ਼ਾਂਤ ਰਹੋ।
ਅੱਜ ਕਿੰਨੇ ਫੋਨ ਕਰੇ ਸਵੇਰੇ?
ਇੱਕ ਫੋਨ ਆਇਆ ਮੈਨੂੰ। ਨਾ, ਇੱਕ।
ਪੰਜ ਫੋਨ ਕਰੇ, ਦਿਖਾਵਾਂ?
ਪੰਜ ਫੋਨ। ਇੱਕ ਵੀਰੇ, ਇੱਕ, ਇੱਕ। ਮਾਨ ਸਾਹਿਬ, ਕੱਲ੍ਹ ਤਿੰਨ ਆਏ ਤੇ।
ਵੀ ਨਹੀਂ ਕਹਿ ਸਾਹਮਣੇ ਸਾਹਮਣੇ ਹੋ ਗਏ ਟੱਕਰ।
ਇਹ ਕਹਿੰਦਾ ਕੱਲ੍ਹ ਤਿੰਨ ਆਏ ਤੇ ਅੱਜ ਦੋ ਆਏ ਨੇ।
ਕੱਲ੍ਹ ਕਰੀ ਨਹੀਂ ਮੈਂ।
ਫੇਰ ਤੋਂ ਸਾਡੇ ਨਾਭੇ ਦੀ ਸ਼ਾਨ ਐਮਐਲਏ ਸਾਹਿਬ ਸਰਦਾਰ ਗੁਰਦੇਵ ਸਿੰਘ ਜੀ ਦੇਵ ਮਾਨ।
ਬਿਲਕੁਲ ਜੀ, ਮੈਂ ਪਿਛਲੇ 11 ਸਾਲਾਂ ਤੋਂ ਨਾਭਾ ਦੇ ਵਿੱਚ ਜਿਹੜਾ ਦੁਸਹਿਰੇ ਦਾ ਤਿਉਹਾਰ ਦੇ ਵਿੱਚ ਇਨਵੋਲਵ ਹੁੰਨਾ।
ਤੇ ਅੱਜ ਇਹ ਬੜਾ ਵੱਡਾ ਤਿਉਹਾਰ ਹੈ ਜੀ, ਬੜਾ ਪਵਿੱਤਰ ਤਿਉਹਾਰ ਮੰਨਿਆ ਜਾਂਦਾ ਕਿਉਂਕਿ ਬਦੀ ਦੇ ਉੱਪਰ ਨੇਕੀ ਦੀ ਜਿੱਤ ਹੁੰਦੀ ਹੈ ਜੀ। ਰਾਵਣ ਦਾ ਪੁਤਲਾ ਜਿਹੜਾ ਦਹਨ ਕੀਤਾ ਜਾਣਾ, ਫੂਕਿਆ ਜਾਣਾ, ਇਹਦਾ ਮਤਲਬ ਇਹ ਹੈ ਕਿ ਜੇ ਬੰਦਾ ਕ੍ਰੋਧ 'ਚ ਰਹਿੰਦਾ, ਹੰਕਾਰ ਦੇ ਵਿੱਚ ਰਹਿੰਦਾ, ਤਾਂ ਫਿਰ ਨੇਕੀ, ਜਿਵੇਂ ਭਗਵਾਨ ਰਾਮ ਜੀ ਨੇ ਅਸੂਲਾਂ ਮੁਤਾਬਕ ਆਪਣਾ ਸਾਦਾ ਜੀਵਨ ਰੱਖ ਕੇ ਉਹਦੇ ਉੱਪਰ ਜਿੱਤ ਪਾਈ ਔਰ ਉਹਦਾ ਹੰਕਾਰ ਤੋੜਿਆ, ਇਹ ਸਾਨੂੰ ਸਬਕ ਦਿੰਦਾ ਹੈ ਜੀ। ਜਿੱਥੇ ਅਸੀਂ ਹਰੇਕ ਸਾਲ ਦੁਸਹਿਰਾ ਮਨਾਉਂਦੇ ਹਾਂ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੇ ਮਾਂ-ਬਾਪ ਦੀ ਕਦਰ ਕਰੋ, ਆਪਣੇ ਸਮਾਜ ਦੇ ਵਿੱਚ ਆਪਣੇ ਕਮਿਊਨਿਟੀ ਦੀ ਗੱਲ ਕਰੋ, ਆਪਣੇ ਦੇਸ਼ ਨੂੰ ਪਿਆਰ ਕਰੋ, ਆਪਣੇ ਕੰਮ ਨੂੰ ਪਿਆਰ ਕਰੋ, ਕਿਤੇ ਨਾ ਕਿਤੇ ਨਿੰਦਿਆ ਚੁਗਲੀ ਤੋਂ ਰਹਿਤ ਰਹੋ, ਹੰਕਾਰ ਤੋਂ ਰਹਿਤ ਰਹੋ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਨੂੰ ਸਿਖਾਉਂਦੀਆਂ ਨੇ ਕਿ ਇਕੱਲਾ ਆਪਾਂ ਰਾਵਣ ਦਾ ਬੁੱਤ ਫੂਕ ਕੇ ਆਪਾਂ ਕਹਦੇ ਵੀ ਦੁਸਹਿਰਾ ਮਨਾ ਲਿਆ, ਉਹਦੇ ਨਾਲ ਬਿਹਤਰ ਇਹ ਹੈ ਕਿ ਅਸੀਂ ਆਪਣੇ ਅੰਦਰ ਜਿਹੜਾ ਸਾਡੀ ਮੈਂ ਬੈਠੀ ਆ, ਹੰਕਾਰ ਬੈਠਾ, ਉਹ ਤੋਂ ਨਿਜਾਤ ਪਾਉਣੀ ਚਾਹੀਦੀ ਹੈ ਜੀ।
ਕੋਈ ਲੱਗਦਾ ਨਹੀਂ ਇਸ ਵਾਰ ਦਾ ਜਿਹੜਾ ਦੁਸਹਿਰਾ ਬੜਾ ਫਿੱਕਾ ਨਜ਼ਰ ਆਉਂਦਾ?
ਇੱਕ ਤਾਂ ਹੜ੍ਹ ਆਏ ਨੇ ਜੀ ਇਸ ਵਾਰ ਬਹੁਤ ਪੰਜਾਬ ਦੇ ਵਿੱਚ। 1988 ਤੋਂ ਬਾਅਦ ਜਿਹੜਾ ਜੀ ਹੁਣ ਹੜ੍ਹ ਜਿਹੜੇ ਆਏ ਨੇ ਬਹੁਤ ਵੱਡੇ ਭਿਅੰਕਰ, ਤੁਸੀਂ ਜਾਣਦੇ ਹੋ ਸਾਰੇ, ਬਹੁਤ ਸਿਚੁਏਸ਼ਨ ਖਰਾਬ ਬਣੀ ਹੋਈ ਹੈ। ਤੇ ਇੱਕ ਫਸਲ ਜਿਹੜੀ ਹੈ ਜੀ, ਉਹਦੀ ਅਜੇ ਸ਼ੁਰੂਆਤ ਹੀ ਹੋਈ ਹੈ ਔਰ ਦੁਸਹਿਰਾ ਆ ਗਿਆ ਜੀ, ਯਾਨੀ ਕਿ ਐਡਵਾਂਸ ਆ ਗਿਆ ਜੀ, ਐਂ ਸਮਝ ਲਓ ਕਿ ਹਫਤਾ 10 ਦਿਨ ਐਡਵਾਂਸ ਆ ਗਿਆ। ਉਹਦੇ ਕਰਕੇ ਜਿਹੜੀ ਫਸਲ ਦੀ ਰੋਟੇਸ਼ਨ ਹੁੰਦੀ ਹੈ ਪੈਸੇ ਦੀ, ਉਹ ਹਲੇ ਆਉਣੀ ਹੈ। ਤੇ ਉਹਦੇ ਕਰਕੇ ਫਿਰ ਇਹ ਜਿਹੜਾ ਸਾਰਾ ਸਿਸਟਮ ਜਿਹੜਾ ਹੈ ਜੀ ਕਿਸਾਨਾਂ ਦੀ ਫਸਲ ਦੇ ਨਾਲ ਰਿਲੇਟਡ ਹੈਗਾ ਸਾਰਾ, ਜਿਹਦੇ ਨਾਲ ਇਕਨੋਮੀ ਮੂਵ ਕਰਦੀ ਹੈ। ਤੇ ਉਹਦੇ ਕਰਕੇ ਕਿਤੇ ਨਾ ਕਿਤੇ ਜਿਹੜੀ ਦੁਸਹਿਰੇ ਦੀ ਰੌਣਕ ਹੈ ਥੋੜ੍ਹੀ ਜਿਹੀ ਫਿੱਕੀ ਨਜ਼ਰ ਆ ਰਹੀ ਹੈ, ਪਰ ਜੋਸ਼ ਪੂਰਾ ਹੈ ਜੀ। ਕੋਈ ਗੱਲ ਨਹੀਂ, ਜੇ 15 ਦਿਨ ਪਹਿਲਾਂ ਦੁਸਹਿਰਾ ਆ ਗਿਆ ਤਾਂ ਕੋਈ ਗੱਲ ਨਹੀਂ, ਪਰ ਜੋਸ਼ ਪੂਰਾ ਜੀ।
ਮਾਨ ਸਾਹਿਬ, ਸਾਡੇ ਨਾਭੇ ਸ਼ਹਿਰ ਦੇ ਵਿੱਚ ਚਾਰ ਜਗ੍ਹਾ ਤੇ, ਜਿਹੜੀ ਮੇਨ ਜਗ੍ਹਾ ਤੇ ਉੱਤੇ ਜਿਹੜਾ ਹੈਗਾ ਦੁਸਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ, ਜਿੱਥੇ ਪੂਰੀ ਸਿਕਿਉਰਿਟੀ ਆ। ਤਕਰੀਬਨ 60-70 ਬੰਦੇ ਜਿਹੜੇ ਡਿਪਿਊਟ ਨੇ ਲੋਕਲ ਸ਼ਹਿਰ ਸ਼ਹਿਰ ਦੇ ਵਿੱਚ, ਚਾਰੋਂ ਫੰਕਸ਼ਨਾਂ ਦੇ ਵਿੱਚ। Thank you.
ਮਾਨ ਸਾਹਿਬ, ਬਹੁਤ ਵਧੀਆ ਪਰਮਾਤਮਾ ਭਗਵਾਨ ਵੱਲੋਂ ਇੰਤਜ਼ਾਮ ਹਰ ਸਾਲ ਕੀਤਾ ਜਾਂਦਾ ਹੈ। ਤੁਸੀਂ ਦੇਖੋ ਕਿੰਨੀ ਤੇਜ਼ੀ ਨਾਲ ਦਰਸ਼ਕ ਗਰਾਊਂਡ 'ਚ ਐਂਟਰ ਹੋ ਰਹੇ ਨੇ। ਤੇ ਜਿਹੜੇ ਸਾਡੇ ਅੱਜ ਦੇ ਮੁੱਖ ਮਹਿਮਾਨ ਗੁਰਦੇਵ ਸਿੰਘ ਦੇਵ ਮਾਨ, ਉਹ 5-7 ਮਿੰਟ 'ਚ ਆ ਰਹੇ ਨੇ ਤੇ ਉਸ ਤੋਂ ਬਾਅਦ ਅਸੀਂ ਮੂਹਰੇ ਪ੍ਰਦਰਸ਼ਨ ਕਰਾਂਗੇ ਆਤਿਸ਼ਬਾਜ਼ੀ ਦਾ ਤੇ ਉਸ ਤੋਂ ਬਾਅਦ ਪੁਤਲੇ ਨੂੰ ਅਗਨੀ ਦੇਵਾਂਗੇ। ਸਾਡੇ ਕਲੱਬ ਦੇ ਪ੍ਰਧਾਨ ਮਹੰਤ ਕਾਲਾ ਦਾਸ ਜੀ, ਇਹਨਾਂ ਦੀ ਮਿਹਨਤ ਦਾ ਸਦਕਾ ਬੜੇ ਲੰਮੇ ਸਮੇਂ ਤੋਂ ਬੜਾ ਵਧੀਆ ਸਾਡਾ ਪ੍ਰਬੰਧਕ ਚੱਲ ਰਿਹਾ ਜੀ।
ਜਿਹੜੀ ਆਤਿਸ਼ਬਾਜ਼ੀ ਹੁੰਦੀ ਹੈ, ਕਿੱਥੋਂ ਆਉਂਦੀ ਹੈ ਆਤਿਸ਼ਬਾਜ਼ੀ, ਕਿੰਨੀ ਕੁ?
ਇਹ ਆਤਿਸ਼ਬਾਜ਼ੀ ਜਿਹੜੀ ਦਰਬਾਰ ਸਾਹਿਬ ਚੱਲਦੀ ਹੈ ਜੀ, ਸੁੱਚਾ ਸਿੰਘ ਆਤਿਸ਼ਬਾਜ਼ ਹੈ ਜੀ, ਉਹੀ ਲੰਮੇ ਸਮੇਂ ਤੋਂ ਨਾਭੇ ਆਉਂਦਾ ਹੈ।
ਇਹ ਥੋੜ੍ਹਾ ਜਿਹਾ ਹੈ ਜੀ, ਦੇਖੋ ਪਤਾ ਕੀ ਆ, ਆਪਾਂ ਆਪਣੀ ਸਾਰੀ ਸੰਸਕ੍ਰਿਤੀ ਛੱਡੀ ਜਾਂਦੇ ਹਾਂ ਜੀ। ਆਪਾਂ ਆਪਣੇ ਬੱਚਿਆਂ ਨੂੰ ਉਹ ਚੀਜ਼ ਸਿਖਾ ਹੀ ਨਹੀਂ ਰਹੇ ਹੈਗੇ। ਆਪਾਂ ਕੀ ਹੈ, ਆਪਾਂ ਜਿੰਨੀ ਆਪਣੀ ਨਵੀਂ ਜਨਰੇਸ਼ਨ ਹੈ, ਇੱਕ ਆਪਾਂ ਲੀਹ ਪਾ ਤੀ ਵੀ ਉਹ ਜਾਂ ਤਾਂ ਬਾਹਰ ਜਾ ਰਹੀ ਹੈ, ਠੀਕ ਹੈ, ਜਾਂ ਆਪਣੇ ਘਰ ਬਾਰ ਛੱਡ ਰਹੇ ਨੇ। ਜਿਹੜੀ ਆਪਾਂ ਆਪਣੀ ਸੰਸਕ੍ਰਿਤੀ ਜੇ ਆਪਾਂ ਖੇਡਾਂਗੇ ਨਹੀਂ, ਆਪਾਂ ਖੁਦ ਇਤਿਹਾਸ ਨਹੀਂ ਪੜ੍ਹਾਂਗੇ, ਆਪਾਂ ਬੱਚਿਆਂ ਨੂੰ ਕੀ ਦੱਸਾਂਗੇ? ਠੀਕ ਹੈ ਨਾ ਜੀ? ਉਹ ਤਾਂ ਕਰਕੇ ਜਿਹੜੀ ਆਪਣੀ ਸੰਸਕ੍ਰਿਤੀ ਹੈ ਉਹ ਅਲੋਪ ਹੋ ਰਹੀ ਹੈ। ਆਪਣਾ ਫਰਜ਼ ਬਣਦਾ ਵੀ ਖੁਦ ਆਪਾਂ ਕੁਛ ਕਰੀਏ ਤਾਂ ਆਪਾਂ ਨੂੰ ਦੇਖ ਕੇ ਆਪਣੇ ਬੱਚੇ ਕਰਨਗੇ ਜੀ, ਆਪਣੀ ਜਨਰੇਸ਼ਨ ਕਰੂਗੀ ਜੀ। ਇਸ ਕਰਕੇ ਆਪਣੀ ਇਹ ਜਿਹੜੀ ਸੰਸਕ੍ਰਿਤੀ ਅਲੋਪ ਹੁੰਦੀ ਜਾਂਦੀ ਹੈ, ਦੁਬਾਰਾ ਉਜਾਗਰਤਾ ਹੋਊਗੀ ਜੀ ਇਹ 'ਚ।
ਕਿੰਨੇ ਸਾਲਾਂ ਤੋਂ ਲਗਾਤਾਰ ਆ ਜਿਹੜਾ?
ਇਹ ਜਿਹੜਾ ਦੁਸਹਿਰਾ ਮਨਾਇਆ ਜਾ ਰਿਹਾ ਜੀ, ਰਾਮਲੀਲਾ ਚੱਲਦੀ ਜੀ, ਇਹ 70 ਸਾਲ ਪੁਰਾਣੀ ਹੈ ਜੀ। ਇਹ ਪੰਡਤ ਮੁਰਾਰੀ ਲਾਲ ਜੀ ਨੇ ਸ਼ੁਰੂ ਕਰੀ ਤੀ ਜੀ, ਫਿਰ ਉਹਨਾਂ ਦੇ ਬੇਟੇ ਆਏ ਤਾਰਾ ਚੰਦ ਜੀ, ਫਿਰ ਉਹਨਾਂ ਦੇ ਬੇਟੇ ਆਏ ਅਮਰੀਸ਼ ਜੀ, ਤਿੰਨ ਪੀੜ੍ਹੀਆਂ ਉਹਨਾਂ ਦੀਆਂ, ਤੇ ਉਦੋਂ ਬਾਅਦ ਫਿਰ ਹੋਰ ਪ੍ਰਧਾਨ ਬਣੇ ਜੀ। ਤੇ ਸਾਡੇ ਖੰਨਾ ਸਾਹਿਬ ਜੀ ਨੇ 28 ਸਾਲ ਖੰਨਾ ਸਾਹਿਬ ਜੀ ਨੂੰ ਹੋ ਗਏ ਜੀ। ਤੇ ਬਹੁਤ ਜ਼ਿਆਦਾ ਪੁਰਾਣੀ ਰਾਮਲੀਲਾ ਚੱਲ ਰਹੀ ਹੈ ਜੀ। ਹਰ ਸਾਲ ਦੁਸਹਿਰਾ ਮਨਾਉਂਦੇ ਜੀ। ਜਿੰਨੇ ਵੀ ਸਾਡੇ ਉਰੇ ਕਲਾਕਾਰ ਨੇ ਜੀ, ਇਹ ਸਾਰੇ ਫ੍ਰੀ ਸੇਵਾ ਕਰਦੇ ਨੇ ਜੀ। ਕੋਈ ਵੀ ਪੇਡ ਨਹੀਂ ਹੈਗਾ ਜੀ। ਸਾਰੇ ਵਧੀਆ ਪ੍ਰੇਮ ਨਾਲ, ਸ਼ੁੱਧਤਾ ਨਾਲ, ਜਿੰਨਾ ਕਿ ਰਾਮ ਭਗਵਾਨ ਦਾ ਕੋਈ ਗੁਣਗਾਨ ਹੁੰਦਾ ਹੈ, ਕਰਦੇ ਨੇ। ਅਸੀਂ ਆਪਣੇ ਵੱਲੋਂ ਹਰ ਸਾਲ ਇਹਨੂੰ ਇੱਕ ਹੋਰ ਵੀ ਜ਼ਿਆਦਾ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਬਾਕੀ ਰਾਮ ਭਗਵਾਨ ਦੀ ਇੱਛਾ ਹੈ, ਜਦ ਤੱਕ ਜਿਵੇਂ ਚਾਹੁਣਗੇ ਉਵੇਂ ਕਰਾਉਣਗੇ ਜੀ।